ਤੇਜ਼ ਰਫ਼ਤਾਰ ਕਾਰ ਸਿੱਧਾ ਜਾ ਕੇ ਸਫੇਦੇ ਵਿੱਚ ਵੱਜੀ। ਮੌਕੇ ਦੇ ਉੱਪਰ ਰੋਡ ਤੇ ਲੱਗਿਆ ਖੋਖਾ ਵੀ ਪਲਟਿਆ। ਘਟਨਾ ਸੀਸੀਟੀਵੀ ਵਿੱਚ ਕੈਦ। ਗੁਰਦਾਸਪੁਰ ਬਹਿਰਾਮਪੁਰ ਰੋਡ ਦੇ ਉੱਪਰ ਪਿੰਡ ਡਾਲਾ ਦੇ ਨਜ਼ਦੀਕ ਗੁਰਦਾਸਪੁਰ ਦੀ ਤਰਫੋਂ ਆ ਰਹੀ ਸਵਿਫਟ ਕਾਰ ਜਾ ਕੇ ਸਿੱਧੀ ਸਫੇਦੇ ਵਿੱਚ ਵੱਜੀ, ਜਿਸ ਕਾਰਨ ਭਿਆਨਕ ਸੜਕ ਹਾਦਸਾ ਪੇਸ਼ ਆਇਆ, ਜਿਸ ਦੇ ਵਿੱਚ ਮੌਜੂਦ ਸਵਾਰੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਕ ਇੱਕ ਤੇਜ਼ ਰਫ਼ਤਾਰ ਕਾਰ ਜੋ ਕਿ ਗੁਰਦਾਸਪੁਰ ਦੀ ਤਰਫੋਂ ਆ ਰਹੀ ਸੀ, ਸਿੱਧੀ ਡਾਲਾ ਪਿੰਡ ਤੋਂ ਅੱਗੇ ਆਉਂਦਿਆਂ ਹੀ ਇੱਕ ਤਿੱਖਾ ਮੋੜ ਹੋਣ ਦੇ ਕਾਰਨ ਬੈਲੈਂਸ ਵਿਗੜ ਗਿਆ ਅਤੇ ਸਿੱਧਾ ਜਾ ਕੇ ਖੋਖੇ ਦੇ ਵਿੱਚ ਵੱਜੀ ਅਤੇ ਫਿਰ ਸਫੇਦੇ ਵਿੱਚ ਜਾ ਟਕਰਾਈ, ਜਿਸ ਦੇ ਨਾਲ ਖੋਖਾ ਸੜਕ ਦੇ ਉੱਪਰ ਹੇਠਾਂ ਪਲਟ ਗਿਆ ਅਤੇ ਕਾਰ ਦੇ ਦੋਨੋਂ ਏਅਰ ਬੈਗ ਖੁੱਲ੍ਹ ਗਏ, ਜਿਸ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਹਨ। ਮੌਕੇ ਤੇ ਮੌਜੂਦ ਲੋਕਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ ਤੇ ਨਜ਼ਦੀਕ ਹੀ ਪਰਿਵਾਰਕ ਮੈਂਬਰਾਂ ਨੇ ਆ ਕੇ ਗੰਭੀਰ ਜ਼ਖਮੀ ਹੋਏ ਲੋਕਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ। ਇਸ ਬਾਰੇ ਬਹਿਰਾਮਪੁਰ ਥਾਣੇ ਦੇ ਏਐਸਆਈ ਸਰਬਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਇਸ ਬਾਰੇ ਹਾਲੇ ਜਾਣਕਾਰੀ ਲੈਣ ਦੇ ਲਈ ਹਸਪਤਾਲ ਦੇ ਵਿੱਚ ਗਿਆ ਹਾਂ, ਬਾਕੀ ਡਿਟੇਲ ਜਲਦ ਹੀ ਦਿੱਤੀ ਜਾਵੇਗੀ। ਦੇਖੋ Tv news india ਦੋ ਸੌ ਪੈਂਹਠ ਲਈ ਪੱਤਰਕਾਰ ਰਣਜੀਤ ਸਿੰਘ ਨਾਲ ਜਗਜੀਤ ਸਿੰਘ ਦੀ ਖਾਸ ਰਿਪੋਰਟ।
ਭਾਜੀ, ਕੀ ਨਾਮ ਹੈ ਆਪਣਾ ਔਰ ਜਿਹੜਾ ਇਹ ਹਾਦਸਾ ਹੋਇਆ ਕਾਰ ਦਾ, ਇਹ ਕਿਹੜਾ ਰੋਡ ਪੈਂਦਾ?
ਮੇਰਾ ਨਾਮ ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਇਹ ਬਹਿਰਾਮਪੁਰ ਰੋਡ, ਡਾਲਾ ਰੋਡ ਹੈ ਗੁਰਦਾਸਪੁਰ ਵਾਲਾ। ਪਸਿਆਲਾ ਦੇ ਲਾਗੇ ਹਾਦਸਾ ਹੋਇਆ। ਗੱਡੀ ਆ ਰਹੀ ਸੀ, ਠੀਕ ਹੈ, ਗੱਡੀ ਜਾਂ ਤੇ ਡਰਾਈਵਰ ਨੂੰ ਝਾਕਾ ਲੱਗਾ ਆ। ਜਿਹੜੀ ਗੱਡੀ ਗੱਡੀ ਗੁਰਦਾਸਪੁਰ ਤੋਂ ਆ ਰਹੀ ਸੀ, ਬਹਿਰਾਮਪੁਰ ਨੂੰ ਜਾ ਰਹੀ ਸੀ।
ਕਿਸ ਕਿਸ ਸਾਈਡ ਤੋਂ ਗੱਡੀ ਆ ਰਹੀ ਸੀ? ਠੀਕ ਹੈ।
ਠੀਕ ਹੈ, ਸਫੈਦੇ ਦੇ ਵਿੱਚ ਗੱਡੀ ਵੱਜੀ ਹੈ।
ਸੋ ਕਿੰਨੇ ਲੋਕ ਉਸ 'ਚ ਸਵਾਰ ਸੀਗੇ?
ਚਾਰ ਲੋਕ ਸਵਾਰ ਸੀ। ਅੱਗੇ ਆਪਣਾ ਉਹਨਾਂ ਦਾ ਡੈਡੀ ਤੇ ਬੇਟਾ ਤੇ ਪਿੱਛੇ ਉਹਨਾਂ ਦੀ ਵਾਈਫ ਤੇ ਬੇਟੀ ਬੈਠੇ ਹੋਏ ਸੀ।
ਸੋ ਜਦੋਂ ਉਹਨਾਂ ਨੂੰ ਕੱਢ ਕੇ ਫਿਰ ਬਾਅਦ ਚ ਐਂਬੂਲੈਂਸ ਤੇ ਤੁਸੀਂ?
ਐਂਬੂਲੈਂਸ ਬੁਲਾਈ ਹੈ, ਐਂਬੂਲੈਂਸ ਲੇਟ ਸੀ ਥੋੜਾ। ਉਹਨਾਂ ਨੇ ਕਨਫਰਮ ਕਰਤਾ ਹੈ ਵੀ ਗੱਡੀ ਲੇਟ ਆਏਗੀ, ਠੀਕ ਹੈ ਜੀ, ਤੇ ਉਹਨਾਂ ਦੇ ਇੱਥੋਂ ਘਰੋਂ ਗੱਡੀ ਮੰਗਵਾ ਲਈ ਸੀ ਤੇ ਮੰਗ- ਉਹਨਾਂ ਦੀ ਗੱਡੀ 'ਚ ਭੇਜਿਆ ਗਿਆ ਉਹਨਾਂ ਨੂੰ ਗੁਰਦਾਸਪੁਰ।
ਸੋ ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਨੂੰ?
ਹਾਂਜੀ, ਗੰਭੀਰ ਸੱਟਾਂ ਲੱਗੀਆਂ ਜੀ।
ਕੋਈ ਬੱਚਾ ਵੀ ਉੱਚ ਮੌਜੂਦ ਸੀਗਾ ਉਸ ਸਮੇਂ?
ਨਹੀਂ, ਕੋਈ ਬੱਚਾ ਨਹੀਂ। ਇੱਕ ਬੇਟਾ ਸੀ ਉਹਨਾਂ ਦਾ ਸੋਲਾਂ ਸਤਾਰਾਂ ਸਾਲ ਦਾ, ਉਹ ਅੱਗੇ ਸੀ, ਠੀਕ ਹੈ, ਤੇ ਬੈਲਟ ਨਾਲ ਉਹ ਏਅਰ ਬੈਗ ਖੁੱਲਣ ਨਾਲ ਉਹਨਾਂ ਦਾ ਬਚਾਅ ਹੋ ਗਿਆ, ਠੀਕ ਹੈ ਜੀ।